ਬਾਰਾਂ ਕਿ ਤੇਰਾਂ ਸਾਲਾਂ ਦੀ ਲੜਕੀ ਪ੍ਰੈਗਨੈਂਟ ਹੀ ਹੋ ਗਈ ਸੀ। ਤੁਸੀਂ ਦੇਖੋ, ਇਹ ਦੁਨੀਆ ਜਾ ਕਿੱਧਰ ਨੂੰ ਰਹੀ ਹੈ, ਜ਼ਮਾਨਾ ਜਾ ਕਿੱਧਰ ਨੂੰ ਜਾ ਰਿਹਾ। ਜਿਵੇਂ ਆਪਾਂ ਇੱਕ ਗੱਲ ਸੁਣਦੇ ਹੁੰਦੇ ਸੀ ਨਾ, ਕਹਿੰਦੇ ਹੁੰਦੇ ਸੀਗੇ ਵੀ ਲਿਖਿਆ ਵੀ ਕਲਯੁੱਗ ਦੇ ਵਿੱਚ ਬਾਰਾਂ ਸਾਲਾਂ ਦੀ ਬੱਚੀ ਨਾਨੀ ਬਣੂਗੀ, ਉਹ ਟਾਈਮ ਆਉਂਦਾ ਜਾਂਦਾ। ਪਲੀਜ਼ ਪੰਦਰਾਂ ਸਾਲ ਦੀ ਕੁੜੀ ਦੀ ਕਰਤੂਤ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤੁਸੀਂ ਵੀ ਕਹੋਗੇ ਕਿ ਇਹ ਕੀ ਕਰ ਰਹੀ ਹੈ ਪੰਦਰਾਂ ਸਾਲਾਂ ਦੀ ਕੁੜੀ, ਸਿਰਫ ਔਰ ਸਿਰਫ ਪੰਦਰਾਂ ਸਾਲਾਂ ਦੀ ਕੁੜੀ। ਲਖਨਊ ਤੋਂ ਇਹ ਖਬਰ ਆ ਰਹੀ ਹੈ ਕਿ ਇੱਕ ਪੰਦਰਾਂ ਸਾਲਾਂ ਦੀ ਕੁੜੀ ਇਸ਼ਕ ਦੇ ਵਿੱਚ ਪੈ ਕੇ ਆਪਦੇ ਬੁਆਏਫ੍ਰੈਂਡ ਦੇ ਨਾਲ ਮਿਲ ਕੇ ਆਪਦੀ ਮਾਂ ਨੂੰ, ਆਪਦੀ ਸਕੀ ਮਾਂ ਨੂੰ ਨੀਂਦ ਦੀਆਂ ਗੋਲੀਆਂ ਪਾ ਰਹੀ ਸੀ ਖਾਣੇ ਦੇ ਵਿੱਚ। ਉਹ ਤਾਂ ਸ਼ੁਕਰ ਹੈ ਕੋਈ ਕੋਈ ਉਸਦੀ ਮਾਂ ਦੀ ਤਬੀਅਤ ਖਰਾਬ ਹੋਈ ਤੇ ਉਹ ਡਾਕਟਰ ਕੋਲੇ ਗਏ ਤੇ ਡਾਕਟਰ ਨੇ ਦੱਸਿਆ ਕਿ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਤੁਹਾਡੀ ਜਿਹੜੀ ਇਹ ਔਰਤ ਹੈ, ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਨੀਂਦ ਦੀਆਂ ਗੋਲੀਆਂ ਲੈ ਰਹੀ ਹੈ ਕਾਫੀ ਟਾਈਮ ਤੋਂ। ਤੇ ਉਸ ਤੋਂ ਬਾਅਦ ਜਦੋਂ ਖੁਲਾਸਾ ਹੋਇਆ ਤਾਂ ਕੁੜੀ ਨੇ ਮੰਨਿਆ ਕਿ ਹਾਂ, ਮੈਂ ਪਿਛਲੇ ਤਿੰਨ ਮਹੀਨਿਆਂ ਤੋਂ ਲਗਾਤਾਰ ਆਪਦੀ ਮਾਂ ਨੂੰ ਨੀਂਦ ਦੀਆਂ ਗੋਲੀਆਂ ਦੇ ਕੇ ਆਪਦੇ ਬੁਆਏਫ੍ਰੈਂਡ ਨਾਲ ਘੁੰਮਣ ਫਿਰਨ ਜਾ ਰਹੀ ਹਾਂ। ਤੇ ਜਦੋਂ ਉਸ ਦੀ ਤਲਾਸ਼ੀ ਲਈ ਗਈ ਤਾਂ ਉਸ ਦੇ ਕੋਲੋਂ ਇੱਕ ਜ਼ਹਿਰ ਦੀ ਸ਼ੀਸ਼ੀ ਵੀ ਮਿਲੀ। ਵੇਖੋ ਤੁਸੀਂ, ਸਿਰਫ ਪੰਦਰਾਂ ਸਾਲਾਂ ਦੀ ਕੁੜੀ ਹੈ, ਉਮਰ ਕੀ ਹੈ? ਸਿਰਫ ਪੰਦਰਾਂ ਸਾਲ। ਕੁੜੀ ਦਾ ਮੰਨਣਾ ਕਹਿਣਾ ਹੈ ਕਿ ਮੈਂ ਪਹਿਲਾਂ ਆਪਦੀ ਮਾਤਾ ਨੂੰ, ਮਾਂ ਨੂੰ ਮਾਰਨ ਦੀ ਸਕੀਮ ਬਣਾਈ ਸੀ। ਜਿਹੜੀ ਜ਼ਹਿਰ ਦੀ ਸ਼ੀਸ਼ੀ ਮਿਲੀ ਹੈ ਨਾ, ਉਹਦਾ ਕਹਿਣਾ ਸੀ ਕਿ ਪਹਿਲਾਂ ਮੈਂ ਮਾਰਨਾ ਚਾਹੁੰਦੀ ਸੀ, ਪਰ ਉਸ ਤੋਂ ਬਾਅਦ ਸਾਡਾ ਨੀਂਦ ਦੀਆਂ ਗੋਲੀਆਂ ਪਾ ਕੇ ਕੰਮ ਚੱਲਦਾ ਰਿਹਾ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ। ਤੇ ਤੁਸੀਂ ਦੇਖੋ ਉਮਰ ਕੀ ਹੈ, ਪੰਦਰਾਂ ਸਾਲਾਂ ਦੀ ਉਮਰ ਹੈ। ਤੇ ਤੁਸੀਂ ਆਪਣੇ ਬੱਚਿਆਂ ਦੇ ਉੱਤੇ ਖਾਸ ਧਿਆਨ ਰੱਖੋ। ਤੁਹਾਨੂੰ ਵੀਡੀਓ ਕਲਿੱਪ ਵੀ ਦਿਖਾਵਾਂਗੇ, ਪੂਰੀ ਖਬਰ ਆ ਜਿਹੜੀ ਲਖਨਊ ਤੋਂ ਆਈ ਹੈ ਉਸ ਦਾ ਕਲਿੱਪ ਦਿਖਾਵਾਂਗੇ, ਲੜਕੀ ਦਿਖਾਵਾਂਗੇ, ਸਾਰਾ ਕੁਝ ਤੁਹਾਡੇ ਮੂਹਰੇ ਲੈ ਕੇ ਆਵਾਂਗੇ ਕੀ ਘਟਨਾ ਹੋਈ ਹੈ ਇਹ ਸਾਰੀ ਤੁਸੀਂ ਆਪ ਖਬਰ ਦੇਖ ਲਿਓ। ਇਸੇ ਕਰਕੇ ਅਸੀਂ ਕਹਿੰਦੇ ਹਾਂ ਕਿ ਆਪਦੇ ਬੱਚਿਆਂ ਤੇ ਖਾਸ ਧਿਆਨ ਰੱਖੋ। ਸਾਰੇ ਸਾਰੇ ਦਿਨ ਦੇ ਵਿੱਚ ਬੱਚੇ ਤੁਹਾਡੇ ਕੀ ਕਰ ਰਹੇ ਆ, ਕੀ ਨਹੀਂ ਕਰ ਰਹੇ, ਫੋਨ ਉਹਨਾਂ ਦੇ ਚੈੱਕ ਕਰੋ, ਉਹਨਾਂ ਦੀ ਹਿਸਟਰੀ ਫੋਨ ਦੀ ਚੈੱਕ ਕਰਦੇ ਰਹੋ, ਇੰਸਟਾਗ੍ਰਾਮ ਤੇ ਕੀ ਵੇਖ ਰਹੇ ਆ, ਗੂਗਲ ਤੇ ਕੀ ਸਰਚਾਂ ਕਰ ਰਹੇ ਆ। ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਦੇ ਸਪੈਸ਼ਲ ਮਗਰ ਜਾਓ, ਉਹਨਾਂ ਦਾ ਪਿੱਛਾ ਕਰੋ। ਪੰਦਰਾਂ ਸਾਲ ਕੀ ਉਮਰ ਕੀ ਉਮਰ ਹੁੰਦੀ ਹੈ ਤੁਸੀਂ ਦੇਖੋ, ਜੇ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਬੱਚੀ ਆਪਦੇ ਮਾਂ ਪਿਓ ਨੂੰ ਇਹ ਕੁਛ ਦੇ ਸਕਦੀ ਹੈ ਤਾਂ ਗਾਂਹ ਜਾ ਕੇ ਕੀ ਬਣੂਗਾ। ਇੱਕ ਤੁਹਾਨੂੰ ਪਤਾ ਹੋਊਗਾ ਪਿੱਛੇ ਜੇ ਖਬਰ ਆਈ ਸੀਗੀ ਕਿ ਇੱਕ ਬਾਰਾਂ ਕਿ ਤੇਰਾਂ ਸਾਲਾਂ ਦੀ ਲੜਕੀ ਪ੍ਰੈਗਨੈਂਟ ਹੀ ਹੋ ਗਈ ਸੀ। ਤੁਸੀਂ ਦੇਖੋ ਇਹ ਦੁਨੀਆ ਜਾ ਕਿੱਧਰ ਨੂੰ ਰਹੀ ਹੈ, ਜ਼ਮਾਨਾ ਜਾ ਕਿੱਧਰ ਨੂੰ ਜਾ ਰਿਹਾ। ਜਿਵੇਂ ਆਪਾਂ ਇੱਕ ਗੱਲ ਸੁਣਦੇ ਹੁੰਦੇ ਸੀ ਨਾ, ਕਹਿੰਦੇ ਹੁੰਦੇ ਸੀਗੇ ਵੀ ਲਿਖਿਆ ਵੀ ਕਲਯੁੱਗ ਦੇ ਵਿੱਚ ਬਾਰਾਂ ਸਾਲਾਂ ਦੀ ਬੱਚੀ ਨਾਨੀ ਬਣੂਗੀ, ਉਹ ਟਾਈਮ ਆਉਂਦਾ ਜਾਂਦਾ। ਪਲੀਜ਼ ਆਪਣੇ ਬੱਚਿਆਂ ਦੇ ਉੱਤੇ ਵੱਧ ਤੋਂ ਵੱਧ ਨਿਗਾਹ ਰੱਖੋ, ਬੱਚੇ ਤੁਹਾਡੇ ਕੀ ਕਰ ਰਹੇ ਆ, ਕੀ ਨਹੀਂ ਕਰ ਰਹੇ, ਤੁਹਾਨੂੰ ਇੱਕ ਇੱਕ ਚੀਜ਼ ਦੀ ਡਿਟੇਲ ਪਤਾ ਹੋਣੀ ਚਾਹੀਦੀ ਹੈ, ਕਿਉਂਕਿ ਇਹ ਕਲਯੁੱਗ ਦਾ ਟਾਈਮ ਆ, ਕੁਛ ਪਤਾ ਨਹੀਂ ਕਿਸੇ ਨੇ ਵਰਗਲਾ ਕੇ ਤੁਹਾਡੀ ਬੱਚੇ ਦੇ ਨਾਲ ਕੀ ਕਰ ਦੇਣਾ। ਆਪਣੇ ਪੰਜਾਬ ਦੇ ਵਿੱਚ ਕਈ ਨਿਊਜ਼ਾਂ ਹੋਈਆਂ ਸੀ, ਕੁਛ ਅਸੀਂ ਆਪ ਵੀ ਕਵਰ ਕਰਕੇ ਆਏ ਹਾਂ, ਜਿੱਥੇ ਦੋ ਦੋ ਤਿੰਨ ਤਿੰਨ ਸਾਲ ਦੀਆਂ ਬੱਚੀਆਂ ਦੇ ਨਾਲ ਜਬਰ ਜਨਾਹ ਕੀਤਾ ਗਿਆ, ਉਹਨਾਂ ਦੇ ਨਾਲ ਬਲਾਤਕਾਰ ਕੀਤਾ ਗਿਆ। ਉਹ ਵੀ ਉਹਨਾਂ ਦੇ ਗੁਆਂਢੀਆਂ ਨੇ, ਕਿਸੇ ਨੇ ਟੌਫੀ ਦੇਣ ਦੇ ਬਹਾਨੇ, ਕਿਸੇ ਨੇ ਕੁਲਚਾ ਖਵਾਉਣ ਦੇ ਬਹਾਨੇ ਦੋ ਦੋ ਤਿੰਨ ਤਿੰਨ ਸਾਲਾਂ ਦੀਆਂ ਬੱਚੀਆਂ ਦੇ ਨਾਲ ਰੇਪ ਹੋਏ ਆ। ਤੁਸੀਂ ਦੇਖੋ ਦੋ ਤਿੰਨ ਸਾਲਾਂ ਦੀ ਬੱਚੀ ਦੀ ਉਮਰ ਕੀ ਬੱਚੀ ਹੁੰਦੀ ਹੈ, ਉਸ ਨੂੰ ਦੇਖ ਕੇ ਆਪਾਂ ਯਾਰ ਕਿੰਨਾ ਲੋਕ ਕਿੰਨੀ ਹੈਵਾਨੀਅਤ ਦੀਆਂ ਜਿਹੜੀਆਂ ਹੱਦਾਂ ਟੱਪ ਰਹੇ ਆ, ਹਨਾ। ਇਸੇ ਕਰਕੇ ਅਸੀਂ ਕਹਿੰਦੇ ਆ ਆਪਣੇ ਬੱਚਿਆਂ ਦਾ ਖਾਸ ਧਿਆਨ ਰੱਖੋ। ਫੇਰ ਲੋਕ ਕਹਿ ਕਹਿ ਦਿੰਦੇ ਆ ਨਾ, ਕੁੜੀਆਂ ਸਾਰੀਆਂ ਮਾੜੀਆਂ ਨਹੀਂ ਹੁੰਦੀਆਂ, ਵਿੱਚੋਂ ਦੋ ਤਿੰਨ ਪਰਸੈਂਟ ਕੁੜੀਆਂ ਖਰਾਬ ਹੁੰਦੀਆਂ, ਜਿਹਦੇ ਨਾਲ ਸਾਰੀਆਂ ਕੁੜੀਆਂ ਨੂੰ ਲੀਕ ਲੱਗ ਜਾਂਦੀ ਹੈ। ਕੁੜੀਆਂ ਤੁਸੀਂ ਦੇਖੋ ਬਹੁਤ ਵੱਡੇ ਵੱਡੇ ਕੰਮ ਕਰਦੀਆਂ, ਆਈ ਪੀ ਐਸ ਅਫਸਰ ਲੱਗ ਰਹੀਆਂ, ਹਨਾ। ਤੁਸੀਂ ਪਿੱਛੇ ਦੇਖਿਆ ਹੋਊਗਾ ਆਪਰੇਸ਼ਨ ਸਿੰਦੂਰ ਆਪਣੇ ਇੰਡੀਅਨ ਫੌਜ ਨੇ ਕੀਤਾ, ਉਹਦੇ ਵਿੱਚ ਵੀ ਜਿਹੜੇ ਜਿਹੜੀਆਂ ਮੇਨ ਫੌਜ ਦੇ ਵਿੱਚ ਸੀਗੀਆਂ, ਹਨਾ, ਸਭ ਨੂੰ ਮੇਨ ਕਰਨਲ, ਉਹ ਵੀ ਦੋਵੇਂ ਲੇਡੀਜ਼ ਸੀਗੀਆਂ। ਬਹੁਤ ਵੱਡੇ ਵੱਡੇ ਨੌਕਰੀਆਂ ਦੇ ਉੱਤੇ ਲੜਕੀਆਂ ਬੈਠੀਆਂ, ਪਰ ਕੁਛ ਕੁ ਕੁੜੀਆਂ, ਕੁਛ ਕੁ ਇੱਕ ਦੋ ਪਰਸੈਂਟ ਹੈਗਾ ਜਿਹੜੀਆਂ ਕੁੜੀਆਂ ਖਰਾਬ ਆ, ਸਾਰੀਆਂ ਕੁੜੀਆਂ ਨੂੰ ਲੀਕ ਲਾ ਰਹੀਆਂ, ਜਿਸ ਦੇ ਨਾਲ ਲੋਕ ਕੁੜੀ ਜੰਮਣ ਤੋਂ ਡਰਦੇ ਆ। ਪਰ ਨਹੀਂ, ਕੁੜੀ ਦਾ ਹੋਣਾ ਘਰ ਦੇ ਵਿੱਚ ਜ਼ਰੂਰੀ ਹੁੰਦਾ, ਕਿਉਂਕਿ ਕੁੜੀ ਹੀ ਆਪਦੇ ਮਾਂ ਪਿਓ ਦਾ ਦੁੱਖ ਦਰਦ ਸਾਰਾ ਕੁਝ ਸਮਝਦੀ ਹੈ, ਬੇਟੀ ਸਾਰਾ ਕੁਝ ਸਮਝਦੀ ਹੈ। ਪਰ ਇਹ ਕੁਛ ਕੁ ਕੁੜੀਆਂ ਦੀ ਕਰਤੂਤ ਹੁੰਦੀ ਹੈ ਲੋਕੋ, ਸਾਰੀਆਂ ਕੁੜੀਆਂ ਖਰਾਬ ਨਹੀਂ ਹੁੰਦੀਆਂ, ਸਾਰੀਆਂ ਕੁੜੀਆਂ ਇੱਦਾਂ ਨਹੀਂ ਹੁੰਦੀਆਂ। ਤੁਸੀਂ ਜੇ ਆਪਣੇ ਬੱਚਿਆਂ ਦਾ ਪ੍ਰੋਪਰ ਧਿਆਨ ਰੱਖੋਗੇ, ਪ੍ਰੋਪਰ ਉਹਨਾਂ ਦੀ ਦੇਖਭਾਲ ਕਰੋਗੇ, ਤਾਂ ਤੁਹਾਡਾ ਬੱਚਾ ਕਦੇ ਵੀ ਨਹੀਂ ਵਿਗੜੂਗਾ, ਕਦੇ ਵੀ ਖਰਾਬ ਨਹੀਂ ਹੋਊਗਾ। ਆਪਦੇ ਬੱਚੇ ਨੂੰ ਚੰਗੀ ਨੌਲੇਜ ਦਿਓ, ਘਰੇ ਉਸ ਨੂੰ ਚੰਗਾ ਸਮਝਾਓ ਵੀ ਆਹ ਪੁੱਤ ਇੱਥੇ ਆ ਗਲਤ ਕੰਮ ਆ, ਇੱਥੇ ਆ ਸਹੀ ਕੰਮ ਆ। ਉਹਨਾਂ ਨੂੰ ਦੱਸੋ ਕਿ ਸਹੀ ਗਲਤ ਟੱਚ ਕੀ ਹੁੰਦਾ, ਕਿਉਂਕਿ ਆਪਣੇ ਛੋਟੇ ਬੱਚਿਆਂ ਨੂੰ ਨਹੀਂ ਪਤਾ ਹੁੰਦਾ। ਕਈ ਲੋਕ ਬਹੁਤ ਚਲਾਕ ਹੁੰਦੇ ਜਿਹੜੇ ਗਲਤ ਟੱਚ ਕਰਦੇ ਆ। ਆਪਣੇ ਜਵਾਕਾਂ ਨੂੰ ਦੱਸੋ ਸਹੀ ਔਰ ਗਲਤ ਟੱਚ ਵੀ ਕੀ ਹੁੰਦਾ। ਇਹਦੇ ਵਿੱਚ ਕੋਈ ਸ਼ਰਮ ਵਾਲੀ ਗੱਲ ਨਹੀਂ, ਇਹ ਇੱਕ ਨੌਲੇਜ ਦੀਆਂ ਗੱਲਾਂ, ਸਾਰਾ ਕੁਝ ਬੱਚਿਆਂ ਨੂੰ ਦੱਸਣਾ ਚਾਹੀਦਾ। ਜੇ ਆਪਣੇ ਬੱਚਿਆਂ ਨੂੰ ਸਾਰਾ ਕੁਝ ਪਤਾ ਹੋਊਗਾ ਤਾਂ ਬੱਚੇ ਖੁਦ ਬ ਖੁਦ ਤੁਹਾਨੂੰ ਘਰੇ ਆ ਕੇ ਦੱਸਣਗੇ। ਬੱਚਿਆਂ ਨੂੰ ਦੱਸੋ ਕਿ ਤੁਸੀਂ ਸੰਗੋ ਨਾ, ਜੇ ਤੁਹਾਡੇ ਨਾਲ ਕੋਈ ਬਾਹਰ ਕੋਈ ਗਲਤ ਹਰਕਤ ਕਰਦਾ, ਤੁਹਾਨੂੰ ਗਲਤ ਟੱਚ ਕਰਦਾ ਜਾਂ ਤੁਹਾਨੂੰ ਗਲਤ ਕੋਈ ਹੈ ਨਾ ਬੁਲਾਉਂਦਾ ਜਾਂ ਕੋਈ ਗਲਤ ਕਮੈਂਟ ਕਰਦਾ, ਤਾਂ ਘਰੇ ਆ ਕੇ ਆਪਦੇ ਮਾਂ ਪਿਓ ਨੂੰ ਦੱਸੋ। ਮਾਂ ਪਿਓ ਤੋਂ ਡਰੋ ਨਾ, ਕਈ ਕਿ ਬੱਚਿਆਂ ਦੇ ਮਾਂ ਪਿਓ ਤੋਂ ਹੀ ਇੰਨਾ ਡਰ ਹੁੰਦੇ ਆ, ਮਾਂ ਪਿਓ ਨੇ ਸਟ੍ਰਿਕਟ ਹੁੰਦੇ ਆ ਕਿ ਉਹ ਗੱਲਾਂ ਘਰੇ ਨਹੀਂ ਦੱਸਦੇ। ਆਪਦੇ ਬੱਚਿਆਂ ਦੇ ਨਾਲ ਦਬਾਅ ਨਾ ਪਾ ਕੇ ਰੱਖੋ, ਬੱਚਿਆਂ ਨਾਲ ਫਰੈਂਡਲੀ ਰਹੋ, ਬੱਚਿਆਂ ਦਾ ਧਿਆਨ ਰੱਖੋ। ਬੱਚਿਆਂ ਨੂੰ ਕਹੋ ਕਿ ਬਾਹਰ ਤੁਹਾਡੇ ਨਾਲ ਕੋਈ ਵੀ ਊਚ ਨੀਚ ਦੁਰਘਟਨਾ ਹੁੰਦੀ ਹੈ, ਤੁਸੀਂ ਸਾਨੂੰ ਦੱਸੋ ਪੁੱਤ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਅਤੇ ਬੱਚਿਆਂ ਦੇ ਨਾਲ ਖੜ੍ਹਿਆ ਵੀ ਕਰੋ। ਇਹ ਨਹੀਂ ਹੁੰਦਾ ਕਿ ਜਵਾਕ ਨੂੰ ਕੁੱਟਿਆ ਮਾਰਿਆ, ਉਹਦੇ ਨਾਲ ਬੱਚੇ ਢੀਠ ਹੁੰਦੇ ਆ ਅਤੇ ਤੁਹਾਨੂੰ ਗੱਲਾਂ ਬਾਤਾਂ ਦੱਸਣੋਂ ਹਟ ਜਾਂਦੇ ਆ ਅਤੇ ਬੱਚੇ ਖਰਾਬ ਜ਼ਿਆਦਾ ਹੁੰਦੇ ਆ। ਬੱਚਿਆਂ ਨੂੰ ਕੁੱਟਮਾਰ ਕਰਨਾ ਕੋਈ ਹੱਲ ਨਹੀਂ, ਬੱਚਿਆਂ ਨੂੰ ਪਿਆਰ ਦੇ ਨਾਲ ਰੱਖੋ। ਪਿਆਰ ਦੇ ਨਾਲ ਬੱਚੇ ਤੁਹਾਡੇ ਕਹਿਣੇ ਦੇ ਵਿੱਚ ਰਹਿਣਗੇ, ਤੁਹਾਡੀਆਂ ਗੱਲਾਂ ਮੰਨਣਗੇ, ਕਹਿਣੇ ਤੋਂ ਬਾਹਰ ਨਹੀਂ ਜਾਣਗੇ। ਚੰਗੇ ਸਕੂਲਾਂ ਵਿੱਚ ਪੜ੍ਹਾਓ ਬੱਚਿਆਂ ਦੀ, ਬੱਚਿਆਂ ਦੇ ਮਗਰ ਜਾ ਕੇ ਹੈ ਨਾ ਉਹਨਾਂ ਦੀ ਪੁੱਛ ਗਿੱਛ ਸਕੂਲ ਦੇ ਵਿੱਚ ਕਰਦੇ ਰਹੋ, ਉਹਨਾਂ ਦੇ ਟੀਚਰਾਂ ਨਾਲ ਗੱਲਬਾਤ ਕਰੋ ਵੀ ਸਾਡਾ ਬੱਚਾ ਕਿਵੇਂ ਦਾ ਬਿਹੇਵ ਕਰ ਰਿਹਾ, ਕਿਵੇਂ ਪੜ੍ਹਾਈ ਕਰ ਰਿਹਾ। ਅਤੇ ਇਸ ਤੋਂ ਬਾਅਦ ਤੁਹਾਨੂੰ ਇਹ ਅਸੀਂ ਵੀਡੀਓ ਦਿਖਾਉਂਦੇ ਹਾਂ ਜਿਸ ਦੇ ਵਿੱਚ ਪੰਦਰਾਂ ਸਾਲਾਂ ਦੀ ਲੜਕੀ ਨੇ ਜਿਹੜੀ ਕਰਤੂਤ ਕੀਤੀ ਹੈ, ਆਪਦੀ ਮਾਂ ਨੂੰ ਨੀਂਦ ਦੀਆਂ ਗੋਲੀਆਂ ਦਿੰਦੀ ਰਹੀ ਹੈ ਅਤੇ ਜਿਹਦੇ ਕੋਲੋਂ ਜ਼ਹਿਰ ਦੀ ਸ਼ੀਸ਼ੀ ਵੀ ਮਿਲੀ ਹੈ। ਸੋ ਪਲੀਜ਼ ਰਿਕੁਐਸਟ ਆ, ਵੀਡੀਓ ਨੂੰ ਇਸ ਨੂੰ ਸ਼ੇਅਰ ਕਰ ਦਿਓ ਤਾਂ ਕਿ ਹਰੇਕ ਦੇ ਕੋਲੇ ਵੀਡੀਓ ਇਹ ਪਹੁੰਚ ਸਕੇ ਤੇ ਹਰੇਕ ਹਰ ਕੋਈ ਮਾਂ ਪਿਓ ਆਪਣੇ ਬੱਚਿਆਂ ਦਾ ਖਿਆਲ ਰੱਖ ਸਕੇ। ਤੇ ਆਪਣੇ ਸੁਝਾਅ ਤੁਸੀਂ ਜ਼ਰੂਰ ਦਿਆ ਕਰੋ ਕਮੈਂਟਾਂ ਦੇ ਵਿੱਚ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਅੱਗੇ ਜ਼ਰੂਰ ਦੇਖ ਕੇ ਜਾਇਓ। ਜਿਹੜੀ ਉਹ ਬੱਚੀ ਦੀ ਕਰਤੂਤ ਜਿਹੜੀ ਸਾਹਮਣੇ ਆਈ ਹੈ ਲਖਨਊ ਤੋਂ ਖਬਰ ਹੈ, ਜ਼ਰੂਰ ਦੇਖੋ। ਕੋਈ ਫੇਕ ਜਾਂ ਝੂਠੀ ਖਬਰ ਨਹੀਂ, ਜਮਾਂ ਬਿਲਕੁਲ ਸੱਚੀ ਖਬਰ ਆ। ਸੱਚੀਆਂ ਖਬਰਾਂ ਅਸੀਂ ਤੁਹਾਡੇ ਕੋਲੇ ਲੈ ਕੇ ਆਉਂਦੇ ਰਹੇ ਹਾਂ ਤੇ ਲੈ ਕੇ ਆਉਂਦੇ ਰਵਾਂਗੇ ਵੀ ਗਾਂ। ਇਸੇ ਲਈ ਕਹਿੰਦੇ ਆ ਕਿ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਚੈਨਲ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ ਜੀ।
पंद्रह साल की लड़की की करतूत सुनकर आपकी भी होश उड़ जाएंगे। ये खबर डरा देने वाली है। अपने बच्चों पर बहुत ज्यादा ध्यान देने की जरूरत है। लखनऊ में एक पंद्रह साल की लड़की अपने बॉयफ्रेंड से बात करने के लिए अपनी मां को रोजाना नींद की गोलियां दे रही थी। ऐसा वो पिछले तीन चार महीनों से कर रही थी। एक दिन जब मां की काफी ज्यादा तबीयत बिगड़ी तो डॉक्टर्स ने बताया कि मां जो है वो काफी ज्यादा नींद की गोलियां लेती है। तब इस बात का खुलासा हुआ। नींद की गोलियां देने के बाद बच्ची अपनी मां को कमरे में बंद करके अपने बॉयफ्रेंड के साथ घूमने निकल जाती थी। परिवार को बच्ची के पास से नींद की गोलियों के साथ जहर की शीशी भी मिली है। बच्ची ने पहले अपनी मां को मारने की योजना बनाई थी, फिर बाद में उसका जो मन है वो बदल जाता है तो उसने फिर जहर की जगह अपनी मां को नींद की गोलियां देना शुरू कर दिया। लेकिन मां की तबीयत बिगड़ गई, जिसके बाद इस बात का खुलासा हो गया। मैं इस खबर पर आपका क्या कुछ रिएक्शन है, मुझे कमेंट्स करके जरूर बताएं।